ਸਫਾਈ ਮੁਹਿੰਮ ਦੇ ਤਹਿਤ ਜੇ ਗੱਲ ਕਰੀਏ ਤਾਂ ਜਿੱਥੇ ਭਗਵੰਤ ਸਿੰਘ ਮਾਨ ਹੋਣਾ ਦੇ ਵੱਲੋਂ ਉਪਰਾਲਾ ਕੀਤਾ ਹੈ ਕਿ ਹਰ ਹਲਕੇ ਦੇ ਵਿੱਚ ਜਿਹੜਾ ਆਪਣੇ ਜਿਹੜਾ ਸਫਾਈ ਮੁਹਿੰਮ ਹੈ ਸ਼ੁਰੂ ਕੀਤੀ ਹੈ, ਸੋ ਉਸ ਦੇ ਉਸ ਦੇ ਮੱਦੇਨਜ਼ਰ ਸੋ ਗੱਲ ਕਰੀਏ ਤਾਂ MLA ਰੁਪਿੰਦਰ ਕੌਰ ਛੀਨਾ ਦੇ ਵੱਲੋਂ ਹਲਕਾ ਦੱਖਣੀ ਦੇ ਵਿੱਚ ਜਿਹੜਾ ਸਫਾਈ ਮੁਹਿੰਮ ਹੈ ਜਿਹੜੀ ਸ਼ੁਰੂ ਹੈ ਉਹ ਕਰ ਦਿੱਤੀ ਗਈ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਸੋ ਬਿਲਕੁਲ ਜਿਹੜੀ ਲੋਕਾਂ ਨੂੰ ਜਿਹੜੀ ਅਪੀਲ ਹੈ ਉਹ ਵੀ ਕੀਤੀ ਗਈ, ਜਿਹੜਾ ਆਪਣੇ ਇਲਾਕੇ ਦੇ ਜਿਹੜਾ ਆਲਾ ਦੁਆਲਾ ਉਹ ਸਾਫ਼ ਰੱਖਿਆ ਜਾਵੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, MLA ਰੁਪਿੰਦਰ ਪਾਲ ਕੌਰ ਛੀਨਾ ਆਪ ਝਾੜੂ ਲੈ ਕੇ ਸੜਕਾਂ ਦੇ ਉੱਪਰ ਉਤਰੇ ਨੇ ਤੇ ਜਿਹੜਾ ਸਫਾਈ ਮੁਹਿੰਮ ਦੇ ਤਹਿਤ ਜਿਹੜੀ ਰੋਡ ਦੇ ਉੱਪਰ ਜਿਹੜੀ ਸਫਾਈ ਹੈ ਉਹ ਲਗਾਤਾਰ ਕੀਤੀ ਜਾ ਰਹੀ। ਸੋ ਸਫਾਈ ਕਰਮਚਾਰੀ ਵੀ ਨਾਲ ਨੇ। ਇਹ ਇੱਕੋ ਇੱਕ ਮੋਟਿਵ ਹੈ ਕਿ ਜਿਹੜਾ ਪੰਜਾਬ ਨੂੰ ਸੁੰਦਰ ਤੇ ਵਧੀਆ ਬਣਾਉਣਾ। ਸੋ ਗੱਲ ਕਰੀਏ ਤਾਂ ਲੁਧਿਆਣਾ ਨੂੰ ਸਮਾਰਟ ਸਿਟੀ ਬਣਾਉਣ ਦੇ ਲਈ ਜਿਹੜਾ ਭਗਵੰਤ ਸਿੰਘ ਮਾਨ ਹੋਣਾ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਸੋ ਸਫਾਈ ਮੁਹਿੰਮ ਤੇ ਦੂਸਰੇ ਪਾਸੇ ਨਸ਼ਾ ਮੁਹਿੰਮ ਜਿਹੜੀ ਛਿੜੀ ਹੋਈ ਹੈ ਤੇ ਲਗਾਤਾਰ ਪੰਜਾਬ ਨੂੰ ਸੁਧਾਰਨ ਦੇ ਲਈ ਤੇ ਨਸ਼ਾ ਮੁਕਤ ਕਰਨ ਦੇ ਲਈ ਜਿਹੜਾ ਯਤਨ ਹੈ ਉਹ ਲਗਾਤਾਰ ਜਾਰੀ। ਸੋ ਬਿਲਕੁਲ MLA ਰੁਪਿੰਦਰ ਪਾਲ ਕੌਰ ਛੀਨਾ ਆਪ ਝਾੜੂ ਲੈ ਕੇ ਸੜਕ ਦੇ ਉੱਪਰ ਉਤਰੇ। ਜਿਹੜੀ ਗੱਲਬਾਤ ਹੈ ਮੈਡਮ ਨਾਲ ਜਿਹੜੀ ਜ਼ਰੂਰ ਹੈ ਉਹ ਕਰ ਲੈਂਦੇ ਆ। ਸੋ ਮੈਡਮ, ਕਿਸ ਤਰੀਕੇ ਦੇ ਤੁਸੀਂ ਝਾੜੂ ਲੈ ਕੇ ਆਪ ਹੀ ਸੜਕ ਦੇ ਉੱਪਰ ਉਤਰ ਗਏ?
ਲੇਕਿਨ ਇਹ ਹੈ ਕਿ ਸ਼ਹਿਰ ਨੂੰ ਜੇ ਸੁੰਦਰ ਬਣਾਉਣਾ ਤਾਂ ਪਹਿਲਾਂ ਖੁਦ ਜੇ ਸ਼ਹਿਰ ਨੂੰ ਸਾਫ਼ ਸੁਥਰਾ ਕਰਨਾ, ਆਪਣਾ ਵਾਰਡ ਸਾਫ਼ ਸੁਥਰਾ ਕਰਨਾ, ਆਪਣੀਆਂ ਸੜਕਾਂ ਸਾਫ਼ ਸੁਥਰੀਆਂ ਕਰਨੀਆਂ, ਤਾਂ ਪਹਿਲ ਤੁਹਾਨੂੰ ਆਪਣੇ ਆਪ ਤੋਂ ਕਰਨੀ ਪਊਗੀ।
ਜੀ।
ਇਸ ਲਈ ਆਪਣੇ ਇਲਾਕੇ ਦੀਆਂ ਜਿਹੜੀਆਂ ਤੇਰਾਂ ਸੜਕਾਂ ਵਾ, ਜਿੱਥੇ ਉਹਨਾਂ ਨੂੰ ਆਪਾਂ ਸੁੰਦਰ ਬਣਾਵਾਂਗੇ, ਝਾੜੂ ਜਿਹੜਾ ਪਲਾਟਾਂ 'ਚ ਕੂੜਾ ਵਾ, ਨਾਲ ਨਾਲ ਫੋਗਿੰਗ ਆ, ਜਿਹੜੀ ਦਰਖਤਾਂ ਦੀ ਕਟਿੰਗ ਹੋਣ ਵਾਲੀ ਆ, ਜਿਹੜੇ ਸੜਕ 'ਤੇ ਪੈਚ ਲੱਗਣ ਵਾਲੇ ਉਹ ਨਾਲ ਹੀ ਨਾਲ ਹੋ ਰਹੇ ਆ। ਤੇ ਅੱਜ ਤੁਸੀਂ ਦੇਖੋਗੇ ਜੀਐਨਏ ਦੇ ਨਾਲ, ਜਿਹੜਾ ਤਹਿਸੀਲ ਦੇ ਨਾਲ, ਕੱਲ੍ਹ ਜਿੱਥੇ ਅਸੀਂ ਵੀਹ ਸਾਲਾਂ ਤੋਂ ਪਏ ਹੋਏ ਕੂੜੇ ਦੀ ਸਫਾਈ ਕਰਾਈ ਆ, ਉਹਨੂੰ ਹਰਿਆ ਭਰਿਆ ਬਣਾਵਾਂਗੇ ਆਪਾਂ। ਹੁਣੇ ਉੱਥੇ ਬੂਟੇ ਵੀ ਲਗਾਵਾਂਗੇ।
ਤੇ ਮੈਮ, ਸਫਾਈ ਮੁਹਿੰਮ ਕਿੱਥੋਂ ਦੀ ਕਿੱਥੇ ਤੱਕ ਚੱਲੇਗੀ ਜੀ?
ਇਹ ਇੱਥੋਂ ਮਤਲਬ ਗਿਲਸ ਗਾਰਡਨ ਤੋਂ ਲੈ ਕੇ ਬੇਗੋਆਣਾ ਜਿਹੜਾ ਰੋਡ ਹੁੰਦੇ ਹੋਏ ਨਹਿਰ ਤੇ ਚੱਲਾਂਗੇ।
ਅੱਛਾ ਮੈਮ, ਤੁਸੀਂ ਬੂਟਿਆਂ ਦੀ ਗੱਲ ਕੀਤੀ, ਕਿੰਨੇ ਕੁ ਜਿਹੜੇ ਬੂਟੇ ਉਹ ਲਗਾਏ ਜਿਹੜੇ ਸਾਂਭ ਸੰਭਾਲ ਵੀ ਕੀਤੀ ਜਾਏਗੀ ਜੀ ਬਾਅਦ ਚੋਂ?
ਅਸੀਂ ਰੋਡ ਦੀ ਜਿੱਥੋਂ ਐਂਟਰੈਂਸ ਆ ਉਹਦੀ ਬਿਊਟੀਫਿਕੇਸ਼ਨ ਦੇ ਲਈ ਜਿਹੜੀਆਂ ਵੱਡੀਆਂ ਖਜੂਰਾਂ ਵਾ ਉਹ ਲਗਾਵਾਂਗੇ ਚੌਵੀ ਚੌਵੀ ਫੁੱਟ ਤੇ।
ਤੇ ਮੈਮ, ਆਮ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਲੋਕ ਆਪਣੇ ਘਰਾਂ ਦੇ ਆਲੇ ਦੁਆਲੇ ਕਿਤੇ ਨਾ ਕਿਤੇ ਗੰਦਗੀ ਫੈਲਾ ਦਿੰਦੇ ਆ, ਉਹਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਲੇਕਿਨ ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹਾਂਗੀ ਤੁਹਾਡੇ ਮੀਡੀਆ ਦੇ ਜ਼ਰੀਏ ਕਿ ਜਿਹੜਾ ਪਲਾ ਕੂੜਾ ਵਾ ਇਹ ਖਾਲੀ ਪਲਾਟਾਂ 'ਚ ਨਾ ਸਿੱਟੋ। ਕਾਰਪੋਰੇਸ਼ਨ ਦੇ ਜਿਹੜੇ EMPLOYEE ਆ ਉਹ ਤੁਹਾਡੇ ਘਰਾਂ ਤੋਂ ਕੂੜਾ ਕਲੈਕਟ ਕਰਦੇ, ਆਪਣਾ ਕੂੜਾ ਉਹਨਾਂ ਨੂੰ ਦਿਓ ਤਾਂ ਕਿ ਆਪਾਂ ਬਚਾ ਬਿਮਾਰੀਆਂ ਤੋਂ ਬਚ ਸਕੀਏ। ਜਿੱਥੇ ਆਪਾਂ ਘਰ ਸਾਫ਼ ਕਰਦੇ ਆ, ਉੱਥੇ ਆਪਣਾ ਆਲਾ ਦੁਆਲਾ ਤੇ ਸ਼ਹਿਰ ਸਾਫ਼ ਕਰਨ ਦੀ ਜ਼ਿੰਮੇਵਾਰੀ ਵੀ ਆਪਣੀ ਆ।
ਤੇ ਮੈਮ, ਜੇ ਗੱਲ ਕਰੀਏ ਸਫਾਈ ਮੁਹਿੰਮ ਵੀ ਜਾਰੀ ਹੈ ਤੇ ਨਸ਼ਾ ਮੁਕਤ ਕਰਨ ਦੇ ਲਈ ਜਿਹੜਾ ਉਹ ਵੀ ਯਤਨ ਜਾਰੀ ਨੇ, ਕਈ ਜਿਹੜੇ ਡਰੱਗ ਦੇ ਮਾਮਲੇ। ਹਾਂਜੀ।
ਜਿਹੜਾ ਕਹਿੰਦੇ ਨਾ ਵੀ ਪੰਜਾਬ ਸਰਕਾਰ ਹਰ ਰੋਜ਼ ਯੁੱਧ ਲੜ ਰਹੀ ਆ, ਤੁਸੀਂ ਦੇਖਿਆ ਹੋਊਗਾ ਯੁੱਧ ਨਸ਼ੇ ਵਿਰੁੱਧ ਬਹੁਤ ਵੱਡਾ ਜਿਹੜਾ ਇਹ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਦੇ ਹੇਠ ਇਹ ਲੜਿਆ ਜਾ ਰਿਹਾ।
ਜੀ।
ਇਹਦੇ ਇਹਨੂੰ ਅਸੀਂ ਇੱਕ ਵਧੀਆ ਤਰੀਕੇ ਨਾਲ ਸੱਤ ਤਰੀਕ ਤੋਂ ਮੁਹਿੰਮ ਬਣਾਵਾਂਗੇ ਤੇ ਲੋਕਾਂ ਨੂੰ ਨਾਲ ਲਵਾਂਗੇ, ਮੀਟਿੰਗਾਂ ਕਰਾਂਗੇ ਹਰ ਦਿਨ। ਤੇ ਜਿੱਥੇ ਮਾੜੀ ਕਮਾਈ ਨਾਲ ਘਰ ਬਣਿਆ ਉਹ ਘਰਾਂ ਨੂੰ ਵੀ ਤੁਸੀਂ ਦੇਖਿਆ ਡਿਮੋਲਿਸ਼ ਹੁੰਦਾ ਹੋਇਆ ਜਾ ਰਿਹਾ। ਇਹ ਪਹਿਲੀ ਵਾਰੀ ਹੋਇਆ ਕਿ ਮਾਨ ਸਾਹਿਬ ਦੀ ਸਰਕਾਰ ਦੇ ਅੰਦਰ ਐਡਾ ਵੱਡਾ ਡਿਸੀਜਨ ਲਿਆ ਗਿਆ। ਤੇ ਤੁਸੀਂ ਇੱਕ ਚੀਜ਼ ਹੋਰ ਵੀ ਦੇਖੀ ਹੋਊਗੀ, ਤੀਜਾ ਯੁੱਧ ਅਸੀਂ ਉਹ ਲੜ ਰਹੇ ਹਾਂ ਜਿਹੜਾ ਪੰਜਾਬ ਦੇ ਪਾਣੀਆਂ ਦੀ ਗੱਲ ਹੈ ਕਿਉਂਕਿ ਕੱਲ੍ਹ ਸਪੈਸ਼ਲ ਸਦਨ ਵੀ ਬੁਲਾਇਆ ਗਿਆ ਤੇ ਹਰਿਆਣੇ ਨੂੰ ਜਦ ਸਾਡੇ ਕੋਲੇ ਪਾਣੀ ਆਪਣਾ ਹੈ ਹੀ ਨਹੀਂ, ਉਹਨਾਂ ਦਾ ਦਿੱਤਾ ਬਣਦਾ ਜਿਹੜਾ ਉਹਨਾਂ ਦਾ ਪਾਣੀ ਚਾਰ ਹਜ਼ਾਰ ਕਿਊਸਿਕ ਉਹਨਾਂ ਨੂੰ ਡੇਲੀ ਦੇ ਰਹੇ ਆ, ਤੇ ਇਸ ਤੋਂ ਉੱਪਰ ਹੁਣ ਉਹਨਾਂ ਨੂੰ ਫਸਲਾਂ ਲਈ ਪਾਣੀ ਚਾਹੀਦਾ, ਜਿਹੜਾ ਉਹਨਾਂ ਦਾ ਹਿੱਸੇ ਦਾ ਪਾਣੀ ਆ ਉਹਨਾਂ ਨੇ ਪਹਿਲਾਂ ਯੂਜ਼ ਕਰ ਲਿਆ।
ਜੀ,
ਸੋ ਅਸੀਂ ਆਪਣੇ ਪੰਜਾਬ ਦੇ ਪਾਣੀ ਬਚਾਉਣ ਲਈ ਤੇ ਆਪਣੇ ਕਿਸਾਨਾਂ ਨੂੰ ਟੇਲਾਂ ਤੱਕ ਪਾਣੀ ਦੇਣ ਲਈ ਤੇ ਆਪਣੇ ਕਿਸਾਨਾਂ ਦੇ ਲਈ ਫਸਲਾਂ ਨੂੰ ਸਿੰਜਣ ਲਈ ਤੇ ਜਿਹੜਾ ਸਾਡਾ ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਉਹਨੂੰ ਬਚਾਉਣ ਦੀ ਵੀ ਗੱਲ ਜਿਹੜੀ ਆ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਕਰ ਰਹੇ ਆ।
ਤੇ ਮੈਮ, ਜੇ ਗੱਲ ਕਰੀਏ ਭਗਵੰਤ ਸਿੰਘ ਮਾਨ ਜਿਹੜੇ ਸਰਕਾਰ ਲਗਾਤਾਰ ਸੁੰਦਰੀਕਰਨ ਦੇ ਲਈ ਲਗਾਤਾਰ ਜਿਹੜਾ ਯਤਨ ਜਾਰੀ ਨੇ, ਭਾਵੇਂ ਬਿਜਲੀ ਫ੍ਰੀ ਦੀ ਗੱਲ ਕਰ ਲਈਏ, ਉਹ ਵੀ ਜਿਹੜੀ ਬਿਜਲੀ ਫ੍ਰੀ ਮਿਲ ਰਹੀ ਹੈ, ਤੇ ਭਾਵੇਂ ਸਫਾਈ ਮੁਹਿੰਮ ਦੀ ਗੱਲ ਕਰ ਲਈਏ, ਤੇ ਉਹਨਾਂ ਲੱਗਦਾ ਹੈ ਜਿਹੜੀਆਂ ਪਹਿਲਾਂ ਸਰਕਾਰਾਂ ਇਹ ਕੰਮ ਕਰਦੀਆਂ ਤਾਂ ਵਧੀਆ ਜਿਹੜਾ ਪੰਜਾਬ ਨੂੰ ਸੁੰਦਰੀਕਰਨ ਬਣਾਇਆ ਜਾ ਸਕਦਾ ਸੀਗਾ?
ਦੇਖੋ, ਛੋਟੇ ਛੋਟੇ ਕੰਟਰੀ 'ਚ ਅਸੀਂ ਜਾਂਦੇ ਹਾਂ, ਉਹ ਕਿੰਨੇ ਸਾਫ਼ ਨੇ।
ਜੀ
ਕਿਉਂ? ਕਿਉਂਕਿ ਉੱਥੋਂ ਉਹਨਾਂ ਦੀਆਂ ਸਰਕਾਰਾਂ ਨੇ ਇਹ ਕੰਮ ਕੀਤੇ ਆ ਤੇ ਇਹ ਪੰਜਾਬ ਸਰਕਾਰ ਨੇ ਪਹਿਲੀ ਵਾਰੀ ਇਹ ਸ਼ੁਰੂ ਕੀਤਾ ਕਿ ਜਿਹੜਾ ਆਪਣੇ ਸਾਰੇ ਵਾਰਡ, ਆਪਣਾ ਸ਼ਹਿਰ ਤੇ ਸ਼ਹਿਰ ਦੀਆਂ ਰੋਡਸ ਅਸੀਂ ਸਾਫ਼ ਰੱਖਾਂਗੇ।
ਜੀ।
ਤਾਂ ਜਿਹੜਾ ਸਮਾਰਟ ਸਿਟੀ ਖਾਲੀ ਕਾਗਜ਼ਾਂ 'ਚ ਨਹੀਂ, ਉਹਨੂੰ ਸਮਾਰਟ ਜਿਹੜਾ ਕਰਨ ਦੀ ਜ਼ਿੰਮੇਵਾਰੀ ਅਸੀਂ ਖੂਬੇ ਖੂਬੀ ਨਿਭਾ ਰਹੇ ਹਾਂ।
ਸੋ ਬਿਲਕੁਲ MLA ਰੁਪਿੰਦਰਪਾਲ ਕੌਰ ਛੀਨਾ ਜੀ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਿ ਅਗਰ ਪੰਜਾਬ ਨੂੰ, ਆਪਣੇ ਸ਼ਹਿਰ ਨੂੰ ਸੁੰਦਰ ਬਣਾਉਣਾ ਤਾਂ ਆਪਣੇ ਘਰ ਤੋਂ ਜਿਹੜੀ ਆਪ ਖੁਦ MLA ਜਿਹੜਾ ਝਾੜੂ ਲੈ ਕੇ ਜਿਹੜਾ ਸੜਕਾਂ ਦੇ ਉੱਪਰ ਉਤਰੇ ਨੇ। ਸੋ ਹੋਰ ਜਿਹੜੇ ਇਲਾਕੇ ਦੇ ਲੋਕ ਨਾਲ ਨੇ, ਗੱਲਬਾਤ ਉਹ ਕਰ ਰਹੇ ਨੇ। ਸਰ, ਕਿਸ ਕਿਉਂ ਦੇ ਦਿਓ ਮੈਡਮ, ਆਪ ਅੱਜ ਆਪ ਝਾੜੂ ਲੈ ਕੇ ਸੜਕਾਂ ਤੇ ਉਤਰੇ ਜੀ?
ਅੱਜ ਮੈਂ ਇਸ ਗੱਲ ਤੋਂ ਮਹੱਲਾ ਨਿਵਾਸੀਆਂ ਵੱਲੋਂ ਇਹ ਬੜੇ ਅਸੀਂ ਖੁਸ਼ ਹਾਂ ਜੋ MLA ਸਾਹਿਬ ਨੇ ਅੱਜ ਝਾੜੂ ਫੜ ਕੇ, ਕਿਸੇ ਨੇ ਇਹ ਕੰਮ ਕੀਤਾ ਨਹੀਂ ਅੱਜ ਤੱਕ, ਔਰ ਸ- ਭਲਾਈ ਨਗਰ ਦੀ ਭਲਾਈ, ਮਹੱਲੇ ਦੀ ਮਲਾਈ- ਭਲਾਈ, ਵਾਰਡ ਦੀ ਭਲਾਈ ਵਾਸਤੇ ਜੋ ਇਹਨਾਂ ਨੇ ਮੁਹਿੰਮ ਚਲਾਈ ਹੈ, ਇਹ ਸਾਡਾ ਇਲਾਕਾ ਬਹੁਤ ਖੁਸ਼ ਹੈ ਔਰ ਇਦਾਂ ਹੀ ਇਹ ਕੰਮ ਹੁੰਦਾ ਰਹੇਗਾ ਤੇ ਸਾਡੀ ਡਿਵੈਲਪਮੈਂਟ ਹੋਏਗੀ।
ਜੀ ਜੀ
ਔਰ ਸਾਡੇ ਡਿਵੈਲਪਮੈਂਟ ਦੇ ਵਿੱਚ ਜੋ MLA ਸਾਹਿਬ ਦਾ ਯੋਗਦਾਨ ਪਾ ਰਹੇ ਨੇ, ਅਸੀਂ ਇਹਨਾਂ ਤੋਂ ਬੜੇ ਖੁਸ਼ ਹਾਂ।
ਕੀ
ਆਮ ਆਦਮੀ ਪਾਰਟੀ। ਮੈਂ ਧੰਨਵਾਦ ਕਰਦਾ MLA ਸਾਹਿਬ ਦਾ, ਬੀਬੀ ਰਜਿੰਦਰ ਕੌਰ ਛੀਨਾ ਜੀ ਦਾ, ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਸਫਾਈ ਦੀ ਮੁਹਿੰਮ ਚਾਲੂ ਕੀਤੀ ਆ। ਮੈਂ ਦਿਲ ਦੇ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ। ਪਹਿਲਾਂ ਵੀ ਇਹਨਾਂ ਸਾਡੀਆਂ ਸੜਕਾਂ ਬਹੁਤ ਬਣਾਈਆਂ ਸੀ ਇੱਥੇ। ਹੁਣ ਇੱਕ ਅਸੀਂ ਮੰਗ ਰੱਖੀ ਆ ਵੀ ਸਾਡੀ ਆ ਸੜਕ ਦੇ ਉੱਤੇ ਸਾਡੀਆਂ ਲਾਈਟਾਂ ਲਾਈਆਂ ਜਾਣ। ਇੱਕ ਇੱਥੇ ਸਾਢੇ ਕੁ ਸੋਲਾਂ ਸੌ ਫੁੱਟ ਦੀ ਲੰਬੀ ਸੜਕ ਆ, ਮੰਡੀ ਬੋਰਡ ਨੂੰ ਕਹਿ ਕੇ ਸਾਡੀ ਇਹ ਮੈਡਮ ਬਣਵਾ ਦੇਣ। ਔਰ ਜੀਵਨ ਸਿੰਘ MLA ਵੀ ਇਹਦਾ ਹਲਕਾ ਪੈਂਦਾ, ਦੋਨਾਂ ਦਾ ਪੈਂਦਾ ਹਲਕਾ ਸਾਂਝਾ।
ਤੇ ਮੈਂ ਇਹਨਾਂ ਦਾ ਉਚੇਚੇ ਤੌਰ 'ਤੇ ਧੰਨਵਾਦ ਕਰਦਾ ਕਿ ਸਫਾਈ ਦਾ ਜਿਹੜਾ ਕੰਮ ਕੀਤਾ, ਬਹੁਤ ਵਧੀਆ ਕੀਤਾ ਬਾਰਿਸ਼ ਤੋਂ ਪਹਿਲਾਂ ਪਹਿਲਾਂ। ਇਸੇ ਤਰ੍ਹਾਂ ਹੋਰ ਉਪਰਾਲੇ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ ਵਾਹ, ਓਕੇ।
ਜੋਤਪਾਲ ਹੈ ਜੀ ਨਾਮ, ਤੇ ਮੈਂ ਇਸੇ ਇਲਾਕੇ ਦੀ ਨਿਵਾਸੀ ਹਾਂ ਤੇ ਮੈਡਮ ਛੀਨਾ ਜੀ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਇਲਾਕੇ ਦਾ ਬਹੁਤ ਵਧੀਆ ਸੋਚਿਆ ਤੇ ਬਹੁਤ ਵਧੀਆ ਉਪਰਾਲਾ ਕੀਤਾ ਤਾਂ ਜੋ ਸਾਡੇ ਦਰਖਤ ਲਗਾਏ ਜਾ ਰਹੇ ਹਨ।
ਹੂੰ
ਇਹ ਹਰ ਸਮੱਸਿਆ ਨੂੰ ਬਹੁਤ ਗੌਰ ਨਾਲ ਸੁਣਦੇ ਹਨ ਤੇ ਬਹੁਤ ਨਾਈਸ ਮੈਡਮ ਨੇ, ਤੇ ਮੈਂ ਇਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਇਲਾਕੇ ਦੇ ਕੰਮ ਵੀ ਬੜੇ ਪਹਿਲ ਦੇ ਆਧਾਰ ਤੇ
ਬਹੁਤ, ਹਾਂਜੀ, ਬਹੁਤ ਵਧੀਆ ਤਰੀਕੇ ਨਾਲ ਸੁਣਦੇ ਆ ਤੇ ਕਰਦੇ ਵੀ ਆ। ਹਰ ਤਰੀਕੇ ਨੂੰ ਗਹਿਰਾਈ ਨਾਲ ਦੇਖਦੇ ਆ ਤੇ ਉਸ ਤਰੀਕੇ ਨੂੰ ਪੂਰੇ ਤਰੀਕੇ ਨਾਲ ਸਹੀ ਕਰਨ ਦੀ ਕੋਸ਼ਿਸ਼ ਕਰਦੇ ਆ।
ਲੱਗਦਾ ਤੁਹਾਨੂੰ ਕਦੇ ਕੋਈ ਕੰਮ ਪਿਆ, ਕਦੇ ਕੰਮ ਹੋਇਆ ਮੈਡਮ ਕੋਲ?
ਹਾਂਜੀ ਹਾਂਜੀ ਬਿਲਕੁਲ ਸਰ, ਮੇਰਾ ਘਰੇਲੂ ਮਸਲਾ ਸੀਗਾ ਤੇ ਮੈਂ ਮੈਡਮ ਕੋਲ ਰਿਕੁਐਸਟ ਲੈ ਕੇ ਆਈ ਸੀ ਤੇ ਮੇਰੇ ਇੱਕ ਬੋਲ ਤੇ ਹੀ ਇਹਨਾਂ ਨੇ ਬਹੁਤ ਵਧੀਆ ਕੰਮ ਕਰਾ ਕੇ ਦਿੱਤਾ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਬਹੁਤ ਵਧੀਆ ਕੰਮ ਕਰਾ ਕੇ ਦਿੱਤਾ ਮੇਰਾ।
ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਇਹਨਾਂ ਦੀ ਸਰਕਾਰ ਦੁਬਾਰਾ ਰਿਪੀਟ।
ਹਾਂਜੀ ਬਿਲਕੁਲ, ਇਹਨਾਂ ਦੇ ਪੂਰੇ ਇਹਨਾਂ ਦੀ ਹੀ ਆਉਣੀ ਹੈ ਜੀ, ਇਹਨਾਂ ਦੀ ਹੀ ਆਉਣੀ ਹੈ ਤੇ ਇਹਨਾਂ ਦੀ ਹੀ ਆਪਾਂ ਹੈਲਪ ਕਰਾਂਗੇ ਅੱਗੇ ਆਉਣ ਦੇ ਵਿੱਚ। ਹਾਂਜੀ।
ਮੈਡਮ ਦੇ ਬਹੁਤ ਬਹੁਤ ਧੰਨਵਾਦ ਹੈ। ਬੜੇ ਮਤਲਬ ਸਾਨੂੰ ਸਾਰੇ ਕੰਮ ਕਰ ਰਹੇ ਨੇ, ਹੋਰ ਵੀ ਸਭ ਕੰਮ ਕਰ ਰਹੇ ਨੇ, ਇਹ ਬੜਾ ਹੀ ਧਿਆਨ ਰੱਖਦੇ ਨੇ, ਇਦਾਂ ਨਹੀਂ ਮਤਲਬ ਕਿ ਸਾਰਿਆਂ ਦੀ ਸੁਣਦੇ ਵੀ ਨੇ। ਤੇ ਹੁਣ ਇਹਨਾਂ ਨੇ ਸਾਡੇ ਬਾਰੇ ਵੀ ਚੱਕਿਆ ਹੋਇਆ ਵਾ ਓਵਰੇਜ ਵਾਲਿਆਂ ਦਾ। ਓਵਰੇਜ ਵਾਲਿਆਂ ਨੇ ਕਹਿੰਦੇ ਅਸੀਂ ਲੈਟਰ ਦਵਾ ਕੇ ਹੀ ਰਹਿਣਾ ਵਾ। ਸ਼ਾਇਦ ਇਹਨਾਂ ਨੂੰ ਪੁੱਛ ਰਹੇ ਸੀ ਵੀ ਤਰੀਕ ਸਾਨੂੰ ਦੱਸ ਦਿਓ ਕਦੋਂ ਦੇਣੇ ਆ। ਅਸੀਂ ਵੀ ਹੋ ਗਏ ਪੰਦਰਾਂ ਵੀਹ ਸਾਲ ਕਰਦੇ ਨੂੰ ਆਹ ਕੰਮ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ, ਪਰ ਇਹ ਕਰ ਰਹੇ ਨੇ। ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ। ਸਾਡੀ ਇਹ ਸੋਚਿਆ ਜਾਵੇ, ਸਾਨੂੰ ਲੈਟਰ ਦਿੱਤਾ ਜਾਵੇ। ਤੇ ਮਤਲਬ ਕਿ ਮੈਡਮ ਮਤਲਬ ਸਾਰਿਆਂ ਦਾ ਕੰਮ ਬਹੁਤ ਚੰਗੀ ਤਰੀਕੇ ਨਾਲ ਸੋਚ ਰਹੇ ਆ, ਕਰ ਰਹੇ ਆ।
ਕੁਝ ਮੁਲਾਜ਼ਮ ਤੁਹਾਡੇ ਪੱਕੇ ਵੀ ਹੋਏ ਆ?
ਹਾਂਜੀ, ਪੱਕੇ ਹੋਏ ਆ, ਪਰ ਸਾਨੂੰ ਅੱਜ ਵੀਹ ਸਾਲ ਹੋ ਗਏ ਆ, ਸਾਨੂੰ ਵੀਹ ਸਾਲ ਹੋ ਗਏ। ਸਾਰੇ ਇਦਾਂ ਕਹਿੰਦੇ ਹਾਂਜੀ ਚਿੱਠੀ ਆਈ ਪਈ ਹੈ ਓਵਰੇਜ, ਉਹ ਟੇਬਲ ਤੇ ਰੱਖੀ ਹੈ ਚਿੱਠੀ, ਕਿਉਂ ਨਹੀਂ ਉਹ ਚਿੱਠੀ ਸਾਨੂੰ ਮਤਲਬ ਕਿ ਦਿੱਤੀ ਜਾ ਰਹੀ?
ਲੱਗਦਾ ਜਿਹੜੇ ਪਹਿਲੇ ਵਾਲੇ ਜਿਹੜੇ ਮੁਲਾਜ਼ਮ ਨੇ ਉਹ ਵੀ ਆਪ ਸਰਕਾਰਾਂ ਤੋਂ ਦੇ ਪੱਕੇ ਹੋਏ।
ਐਨੇ ਹਾਂਜੀ, ਸਰਕਾਰ ਨੇ ਪਹਿਲਾਂ ਇਹ ਮਤਲਬ ਕਿ ਜਿਹੜੇ ਲੱਗੇ ਸੀ, ਚਲੋ ਸਾਡੇ ਹੀ ਭੈਣ ਭਰਾਵਾਂ ਨੇ, ਮਤਲਬ ਕਿ ਛੋਟੀ ਉਮਰ ਏਜ ਵਾਲੇ, ਉਹਨਾਂ ਨੂੰ ਪੱਕਾ ਕਰ ਦਿੱਤਾ ਵਾ।
ਹੂੰ ਹੂੰ
ਤੇ ਸਾਡੇ ਮਤਲਬ ਕਿ ਜਿਹੜੇ ਅਸੀਂ ਹੈਗੇ ਓਵਰੇਜ ਵਾਲਿਆਂ ਨੇ ਕਿਉਂ ਨਹੀਂ ਸੋਚਿਆ ਗਿਆ? ਇਹਨਾਂ ਨੇ ਸੋਚਿਆ।
ਹੂੰ
ਸਾਡੇ ਵੀ ਸਕੂਲ ਬੱਚੇ ਪੜ੍ਹਦੇ ਨੇ, ਅਸੀਂ ਦਸ ਹਜ਼ਾਰ ਚ ਕੀ ਕਰਾਂਗੇ? ਉਹ ਵੀ ਸੋਚਿਆ ਜਾਵੇ।
ਬਿਜਲੀ ਫ੍ਰੀ ਆ ਰਹੀ ਹੈ,
ਹੁਣ ਭਰੋਸਾ ਹੈਗਾ ਮੈਡਮ ਦਾ ਤਾਂ?
ਹਾਂਜੀ ਵੀਰੇ, ਮੈਡਮ ਤੇ ਭਰੋਸਾ ਹੈਗਾ। ਹੁਣ ਮੈਡਮ ਜੀ ਕਰਨਗੇ ਸਾਡੇ ਜੋ ਵੀ ਕਰਨਗੇ। ਇਹਨਾਂ ਨੂੰ ਅਸੀਂ ਕਹਿ ਰਹੇ ਹਾਂ ਸਾਡਾ ਜਲਦੀ ਜਲਦੀ ਕੰਮ ਕਰਾਇਆ ਜਾਵੇ।
ਪਹਿਲੇ ਕਦੇ ਵਿਧਾਇਕਾਂ ਨਾਲ ਏਦਾਂ ਤੁਹਾਡੀ ਮੁਲਾਕਾਤ ਕਦੇ ਗੱਲ ਹੋਈ ਹੈ?
ਨਹੀਂ ਜੀ ਨਹੀਂ, ਇਹ ਇਹ ਪਹਿਲੀ ਵਾਰ ਮਿਲਿਆ ਸਾਨੂੰ ਇੱਦਾਂ।
ਪਹਿਲਾਂ ਵਿਧਾਇਕ ਨੇੜੇ ਲੱਗਣ ਦਿੰਦੇ ਸੀ?
ਨਹੀਂ ਜੀ, ਨਾ ਜੀ, ਨਾ ਨਾ, ਇੱਦਾਂ ਨਹੀਂ।
ਬਿਜਲੀ ਦੇ ਬਿੱਲ ਕਿੰਨੇ ਕੁ ਆ ਰਹੇ
ਬਿਜਲੀ ਦੇ ਵਿੱਚ ਸ਼ਾਇਦ ਨੇ ਸ਼ਾਇਦ ਫ੍ਰੀ ਕੀਤੇ ਪਏ ਨੇ ਜੀ ਸਾਰੇ।
ਅਸੀਂ ਸਵੱਛ ਭਾਰਤ ਮਿਸ਼ਨ ਅਧੀਨ ਕਲੀਨ ਐਂਡ ਗ੍ਰੀਨ ਲੁਧਿਆਣਾ ਦਾ ਇੱਕ ਮਿਸ਼ਨ ਲੈ ਕੇ ਚੱਲੇ ਹਾਂ, ਜਿਸ ਦੇ ਵਿੱਚ ਅਸੀਂ ਸ਼ਹਿਰ ਦੇ ਵੱਖ-ਵੱਖ ਜਿਹੜੀ ਮੇਨ ਰੋਡਸ ਆ ਉਹਦੀ ਬਿਊਟੀਫਿਕੇਸ਼ਨ ਕਰ ਰਹੇ ਹਾਂ ਤੇ ਇਸ ਤੋਂ ਇਲਾਵਾ ਅਸੀਂ ਰੋਡ ਨੂੰ ਕਲੀਨ ਕਰ ਰਹੇ ਹਾਂ। ਸਾਡੇ ਡਿਪਾਰਟਮੈਂਟ ਦੀਆਂ ਵੱਖ-ਵੱਖ ਟੀਮਸ ਜਿਵੇਂ ਬੀ ਐਂਡ ਆਰ, ਉਹ ਰੋਡ ਦੇ ਪੈਚ ਵਰਕ ਕਰ ਰਹੀ। ਤੁਸੀਂ ਦੇਖਦੇ ਹੋਵੋਗੇ, ਅਸੀਂ ਕੱਲ੍ਹ ਦਾ ਸਾਡਾ ਇਹ ਚੱਲ ਰਿਹਾ ਬੇਗੋਆਣਾ ਰੋਡ ਤੇ ਇੱਕ ਪੈਚ ਵਰਕ ਸਾਡਾ ਕਰ ਚੁੱਕੇ ਹਾਂ।
ਜੀ?
ਉਸ ਤੋਂ ਇਲਾਵਾ ਸਾਡੀ ਸਫਾਈ ਸੇਵਕ ਹੈ, ਉਹ ਸਫਾਈ ਕਰ ਰਹੇ ਆ। ਓ ਐਂਡ ਐਮ ਸੈੱਲ ਜਿਹੜੇ ਹੈਗੇ ਆ, ਉਹ ਸਾਡੀ ਰੋਡ ਦਾ ਜਾਲੀ ਹੈ ਜਿਹੜੀ, ਜਿਹਦੇ ਬਰਸਾਤ 'ਚ ਆਮ ਤੌਰ ਤੇ ਜਿਹੜੀ ਬਲੋਕ ਹੋ ਜਾਂਦੀ ਆ, ਅਸੀਂ ਪ੍ਰੀ ਮੌਨਸੂਨ ਤੋਂ ਕਰਕੇ ਉਸ ਤੋਂ ਪਹਿਲਾਂ ਹੀ ਅਸੀਂ ਉਹਦੀ ਰੋਡ ਜਾਲੀ ਕਲੀਅਰ ਕਰਾ ਰਹੇ ਹਾਂ।
Clean green and clean mission ਦੇ ਤਹਿਤ ਅਸੀਂ ਰੋਡ ਦੀ ਸਫਾਈ ਤਾਂ ਕਰਵਾ ਦਿੱਤੀ ਹੈ। ਹੁਣ ਸਾਡੇ MLA ਮਾਨਯੋਗ ਰਜਿੰਦਰ ਕੌਰ ਛੀਨਾ ਜੀ ਮੈਮ ਜਿਹੜੇ ਹੈਗੇ ਆ, ਉਹਨਾਂ ਦਾ ਕੰਮ ਵੀ ਬਹੁਤ ਸ਼ਲਾਘਾਯੋਗ ਹੈ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਇਸ ਮੁਹਿੰਮ ਵਿੱਚ ਸਾਡੇ ਨਾਲ ਜੁੜੇ ਆ। ਇਸ ਤੋਂ ਇਲਾਵਾ ਤੁਸੀਂ ਦੇਖ ਰਹੇ ਹੋਵੋਗੇ, ਅਸੀਂ ਰੋਡਸ ਤਾਂ ਕਲੀਨ ਕਰਤੇ ਆ, ਉਸ ਤੋਂ ਇਲਾਵਾ ਹੁਣ ਰੋਡ ਨੂੰ ਗ੍ਰੀਨ ਵੀ ਬਣਾ ਰਹੇ ਆ, ਜਿਸ ਕਰਕੇ ਸਾਡੀ ਗ੍ਰੀਨ ਸਿਟੀ ਹੋਵੇ ਤੇ ਇੱਕ ਅਸੀਂ ਮਾਡਲ ਸੈੱਟ ਕਰ ਰਹੇ ਹਾਂ। ਤੁਸੀਂ ਦੇਖੋਗੇ ਥੋੜੇ ਦਿਨ ਬਾਅਦ ਹੀ ਜਿਹੜਾ ਇਹ ਸਮਾਰਟ ਸਿਟੀ ਦਾ ਪ੍ਰੋਜੈਕਟ ਹੈ, ਸਾਡੇ ਜਿਹੜੇ ਕੁਝ ਪਿਛੜੇ ਹੋਏ ਏਰੀਏ ਸੀ, ਅਸੀਂ ਉਹਨੂੰ ਸਮਾਰਟ ਬਣਾ ਦਾਂਗੇ without any effort, without any penny. ਤੁਸੀਂ ਦੇਖ ਰਹੇ ਹੋ ਇਹ ਖਜੂਰ ਜਿਹੜੀ ਹੈਗੀ ਹੈ, ਇੱਕ ਗਿਲਸ ਗਾਰਡਨ ਹੈਗੇ ਸਾਡੇ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਮੈਮ ਨੇ ਵੀ ਰਿਕੁਐਸਟ ਕੀਤੀ ਸੀ ਵੀ ਇਸ ਰੋਡ ਨੂੰ ਆਪਾਂ ਇੱਕ ਮਾਡਲ ਰੋਡ ਦੇ ਤਹਿਤ ਇੱਕ ਤਿਆਰ ਕਰਾਂਗੇ, ਇਹੋ ਜਿਹਾ ਰੋਡ ਵੀ ਲੋਕੀ ਇੱਥੇ ਆ ਕੇ ਦੇਖਣ। ਉਹਦੇ ਤਹਿਤ ਹੀ ਇਹ ਦੇਖੋ, ਜਿਵੇਂ ਦੁਬਈ ਦੀ ਖਜੂਰਾਂ ਹੁੰਦੀਆਂ, ਉੱਦਾਂ ਇੱਥੇ ਹੀ ਦੁਬਈ ਵਾਂਗੂ ਇੱਕ ਰੋਡ ਇਹੋ ਜਿਹਾ ਬਣ ਜਾਏਗਾ, ਆਉਣ ਵਾਲੇ ਲੋਕੀ ਲੁਧਿਆਣੇ ਨੂੰ ਭੁੱਲ ਕੇ ਦੁਬਈ ਦੀ ਫੀਲਿੰਗ ਲੈਣਗੇ।
ਅੱਛਾ ਸਰ, ਅਸੀਂ ਅਕਸਰ ਦੇਖਦੇ ਹਾਂ ਜਿਹੜੇ MLA ਹੁੰਦੇ ਆ ਉਦਘਾਟਨ ਕਰਦੇ ਆ, ਸ਼ੁਰੂਆਤ ਕਰਦੇ ਚੱਲ ਜਾਂਦੇ ਆ, ਪਰ ਮੈਡਮ ਸਵੇਰ ਦੇ ਛੇ ਵਜੇ ਦੇ ਇਸ ਜਗ੍ਹਾ ਦੇ ਉੱਪਰ ਖੜੇ, ਹੁਣ ਦਸ ਵਜਣ ਵਾਲੇ ਹੋ ਗਏ ਆ।
ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਇਹ ਸਾਰਾ ਐਫਰਟ ਮੈਡਮ ਮਾਨਯੋਗ ਰਜਿੰਦਰਪਾਲ ਕੌਰ ਛੀਨਾ, ਉਹਨਾਂ ਦੇ ਐਫਰਟ ਕਰਕੇ ਹੀ, ਮੋਟੀਵੇਟ ਉਹਨਾਂ ਦੀ ਮੋਟੀਵੇਸ਼ਨ ਕਰਕੇ ਹੀ ਸਾਡੀ ਟੀਮ ਇੱਥੇ ਫੀਲਡ 'ਚ ਹੈਗੀ ਆ। ਬਹੁਤ ਵਧੀਆ ਉਪਰਾਲਾ ਜੀ, ਮੈਂ ਧੰਨਵਾਦ ਕਰਦਾ ਮੈਮ ਦਾ।
ਓਕੇ ਜੀ, thank you. ਸੋ ਬਿਲਕੁਲ ਇਲਾਕੇ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ। ਉੱਥੇ ਹੀ ਅ, ਜਿੱਥੇ ਅ, ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵੱਲੋਂ ਜਿਹੜੇ ਯਤਨ ਲਗਾਤਾਰ ਜਾਰੀ ਨੇ, ਉੱਥੇ ਹੀ ਜਿਹੜੇ ਇਲਾਕੇ ਦੇ ਲੋਕਾਂ ਵੱਲੋਂ ਜਿਹੜਾ ਧੰਨਵਾਦ ਹੈ ਉਹ ਵੀ ਕੀਤਾ ਜਾ। ਸੋ ਬਿਲਕੁਲ ਮੈਡਮ ਦਾ ਇਹੀ ਕਹਿਣਾ ਕਿ ਅਗਰ ਅ, ਪੂਰੇ ਪੰਜਾਬ ਨੂੰ, ਪੂਰੇ ਲੁਧਿਆਣਾ ਨੂੰ ਜਿਹੜਾ ਸਾਫ਼ ਰੱਖਣਾ ਤਾਂ ਆਪਣੇ ਘਰ ਤੋਂ ਜਿਹੜੀ ਸਟਾਰਟ ਹੈ ਉਹ ਕਰਨੀ ਪਏਗੀ। ਸੋ ਜਿਸ ਦੇ ਮੱਦੇਨਜ਼ਰ ਸਾਰੇ MLA ਆਪਣੇ ਇਲਾਕੇ ਦੇ ਜਿਹੜੇ ਝਾੜੂ ਲੈ ਕੇ ਸੜਕਾਂ ਦੇ ਉੱਪਰ ਉਤਰੇ ਨੇ। ਸੋ ਹੋਰ ਅਪਡੇਟ ਲਈ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।